Morning to all of you. ਬੇਟੇ, ਅੱਜ ਆਪਾਂ ਨੇ 11 ਨੰਬਰ ਚੈਪਟਰ ਰੀਡ ਕਰਨਾ ਹੈ, ਦਾ ਗੁਪਤ ਇੰਪਾਇਰ, ਭਾਵ ਕਿ ਗੁਪਤ ਸਾਮਰਾਜ ਬਾਰੇ ਆਪਾਂ ਨੇ ਰੀਡ ਕਰਨਾ ਹੈਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਦੀ ਇੰਟਰੋਡਕਸ਼ਨ ਦੀ। ਇੰਟਰੋਡਕਸ਼ਨ ਕਹਿ ਲਓ ਜਾਂ ਇਸ ਜਿਹੜਾ ਸਾਮਰਾਜ ਇਹ ਕਿਵੇਂ ਚੱਲਿਆ, ਮਤਲਬ ਕਿ ਇਹਦੀ ਸ਼ੁਰੂਆਤ ਕਦੋਂ ਹੋਈ, ਇਹਦੀ ਸਥਾਪਨਾ ਕਦੋਂ ਹੋਈ। ਬੇਟੇ, ਜਿਵੇਂ ਆਪਾਂ ਨੇ ਪਿੱਛੇ ਪੜ੍ਹਿਆ ਸੀਗਾ ਮੌਰੀਆ ਸਾਮਰਾਜ ਬਾਰੇ, ਹੈ ਨਾ, ਵੀ ਮੌਰੀਆ ਦੀ ਵੀ ਸਰਕਾਰ ਹੁੰਦੀ ਸੀ, ਮੌਰੀਆ ਦਾ ਰਾਜ ਹੁੰਦਾ ਸੀ ਇੱਕ ਵਾਰ ਇੰਡੀਆ ਦੇ ਵਿੱਚ। ਜਦੋਂ ਮੌਰੀਆ ਰਾਜ ਖਤਮ ਹੋਇਆ ਤਾਂ ਉਸ ਤੋਂ ਬਾਅਦ ਇੱਕ ਕੁਸ਼ਾਣ ਸਾਮਰਾਜ ਚੱਲਿਆ। ਕੁਸ਼ਾਣ ਲੋਕਾਂ ਦੀ ਸੀ ਜਿਹੜੀ ਇੰਡੀਆ ਦੇ ਵਿੱਚ ਸਰਕਾਰ ਆਈ। ਕੁਸ਼ਾਣ ਤੋਂ ਬਾਅਦ ਸੀ ਜਿਹੜਾ ਇਹ ਗੁਪਤ ਸਾਮਰਾਜ ਦੀ ਸਥਾਪਨਾ ਹੋਈ ਸੀ, ਭਾਵ ਕਿ ਇੰਡੀਆ ਦੇ ਵਿੱਚ ਗੁਪਤਾਂ ਦੀ ਜਿਹੜੀ ਸੀ ਸਰਕਾਰ ਆਈ ਸੀਗੀ। ਸੋ ਅੱਜ ਆਪਾਂ ਇਸ ਬਾਰੇ ਰੀਡ ਕਰਾਂਗੇ। ਜਦੋਂ ਕੁਸ਼ਾਣ ਸਾਮਰਾਜ ਦਾ ਐਂਡ ਹੋਇਆ ਤਾਂ ਉਹਦੇ ਖਾਤਮੇ ਤੋਂ ਬਾਅਦ ਸੀ ਜਿਹੜਾ ਭਾਰਤ ਸੀ ਜਿਹੜਾ ਉਹ ਬਹੁਤ ਛੋਟੇ ਛੋਟੇ ਸਟੇਟਾਂ ਦੇ ਵਿੱਚ ਡਿਵਾਈਡ ਕੀਤਾ ਗਿਆ, ਭਾਵ ਕਿ ਇੰਡੀਆ ਦੇ ਵਿੱਚ ਬਹੁਤ ਛੋਟੇ ਛੋਟੇ ਰਾਜ ਸੀ ਜਿਹੜੇ ਉਹ ਸਥਾਪਿਤ ਹੋ ਗਏ। ਇਹਦੇ ਵਿੱਚੋਂ ਕੁਝ ਰਾਜ ਸੀ ਉਹ ਜਿਨ੍ਹਾਂ ਨੂੰ ਰਾਜਤੰਤਰੀ ਕਿਹਾ ਜਾਂਦਾ ਸੀ ਅਤੇ ਕੁਝ ਰਾਜ ਸੀ ਜਿਨ੍ਹਾਂ ਨੂੰ ਗਣਤੰਤਰੀ ਕਿਹਾ ਜਾਂਦਾ ਸੀਗਾ। ਇਸ ਤਰੀਕੇ ਨਾਲ ਕੀ ਸੀਗਾ, ਪੂਰਾ ਜਿਹੜਾ ਇੰਡੀਆ ਸੀਗਾ ਉਸ 'ਤੇ ਕਿਸੇ ਇੱਕ ਵਿਅਕਤੀ ਦਾ ਰਾਜ ਨਹੀਂ ਸੀ, ਸਗੋਂ ਜਿਹੜਾ ਇੰਡੀਆ ਸੀਗਾ ਉਹ ਕਈ ਛੋਟੇ ਛੋਟੇ ਰਾਜਾਂ ਦੇ ਵਿੱਚ ਡਿਵਾਈਡ ਹੋ ਚੁੱਕਿਆ ਸੀ। ਸੋ ਇਸ ਤੋਂ ਬਾਅਦ ਜਦੋਂ ਈਸਾ ਦੀ ਚੌਥੀ ਸਦੀ ਆਈ, ਚੌਥੀ ਸਦੀ ਦੇ ਵਿੱਚ ਕੀ ਹੋਇਆ, ਇਹ ਜਿਹੜੇ ਸੁਤੰਤਰ ਰਾਜ ਸੀਗੇ ਇਹਨਾਂ ਰਾਜਾਂ ਦਾ ਅੰਤ ਕਰ ਦਿੱਤਾ ਗਿਆ ਅਤੇ ਇਹਦੇ ਜਿਹੜੇ ਖੰਡਰ ਸੀਗੇ, ਭਾਵ ਕਿ ਇਹਨਾਂ ਦੇ ਖਾਤਮੇ ਤੋਂ ਬਾਅਦ ਜਿਹੜੀ ਇਹਨਾਂ ਦੀ ਰਹਿੰਦ ਖੂੰਹਦ ਸੀਗੀ, ਉਸ ਦੇ ਉੱਪਰ ਸਾਰੇ ਉੱਤਰੀ ਭਾਰਤ ਦੇ ਵਿੱਚ ਇੱਕ ਨਵੇਂ ਸਾਮਰਾਜ ਦੀ ਨੀਂਹ ਰੱਖੀ ਗਈ, ਜਿਹਦਾ ਨਾਂ ਸੀਗਾ ਗੁਪਤ ਸਾਮਰਾਜ। ਗੁਪਤ ਲੋਕਾਂ ਦਾ ਸੀ ਜਿਹੜਾ ਇੰਡੀਆ ਦੇ ਵਿੱਚ ਰਾਜ ਹੋ ਗਿਆ ਈਸਾ ਦੀ ਚੌਥੀ ਸਦੀ ਦੇ ਵਿੱਚ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਇਹਦੇ ਮੁੱਢਲੇ ਗੁਪਤ ਸ਼ਾਸਕ ਦਾ, ਅਰਲੀ ਗੁਪਤ ਰੂਲਰਸ, ਕਿ ਜਦੋਂ ਗੁਪਤ ਸਾਮਰਾਜ ਦੀ ਨੀਂਹ ਰੱਖੀ ਗਈ, ਇਹਦੀ ਸ਼ੁਰੂਆਤ ਹੋਈ ਗੁਪਤ ਸਾਮਰਾਜ ਦੀ, ਤਾਂ ਇਹਦੇ ਸਟਾਰਟਿੰਗ ਦੇ ਰਾਜੇ ਕਿਹੜੇ-ਕਿਹੜੇ ਸੀਗੇ? ਜਿਵੇਂ ਸਭ ਤੋਂ ਪਹਿਲਾਂ ਹੈਗਾ ਸ਼੍ਰੀ ਗੁਪਤ। ਜਦੋਂ ਇਹ ਜਿਹੜਾ ਸਾਮਰਾਜ ਸੀ ਹੋਂਦ ਵਿੱਚ ਆਇਆ ਤਾਂ ਜੇ ਅਸੀਂ ਇਸ ਦੇ ਪਹਿਲੇ ਰਾਜੇ ਦਾ ਵਰਣਨ ਕਰੀਏ ਤਾਂ ਇਹਦੇ ਪਹਿਲੇ ਰਾਜੇ ਦਾ ਨਾਂ ਸੀਗਾ ਸ਼੍ਰੀ ਗੁਪਤ। ਵੈਸੇ ਜਿਹੜਾ ਇਹਦਾ ਨਾਮ ਸੀ ਇਕੱਲਾ ਗੁਪਤ ਸੀਗਾ, ਸ਼੍ਰੀ ਬਾਅਦ ਦੇ ਵਿੱਚ ਇਸ ਨੂੰ ਰਿਸਪੈਕਟ ਦੇਣ ਦੇ ਲਈ ਲਾਇਆ ਗਿਆ ਸੀਗਾ। ਸ਼੍ਰੀ ਸ਼ਬਦ ਸੀ ਜਿਹੜਾ ਕਿਹਾ ਜਾਂਦਾ, ਕਹਿੰਦੇ ਇਹ ਸਮੁੰਦਰ ਗੁਪਤ ਦਾ ਦਾਦਾ ਸੀਗਾ, ਜਿਹਨੇ 240 ਤੋਂ ਲੈ ਕੇ 280 ਈਸਵੀ ਪੂਰਬ ਤੱਕ ਰਾਜ ਕੀਤਾ। ਨੈਕਸਟ ਹੈਗਾ ਘਟੋਤਕਚ ਗੁਪਤ। ਇਹ ਵੀ ਸੀ ਜਿਹੜਾ ਇਹਨਾਂ ਦਾ ਸ਼੍ਰੀ ਗੁਪਤ ਦੀ ਡੈਥ ਤੋਂ ਬਾਅਦ ਜਿਹੜਾ ਉਹਦਾ ਉੱਤਰਾਧਿਕਾਰੀ ਬਣਿਆ ਸੀਗਾ।
ਇਹਨੇ 280 ਤੋਂ ਲੈ ਕੇ 319 ਤੱਕ ਸੀ ਜਿਹੜਾ ਰਾਜ ਕੀਤਾ। ਇਹ ਆਪਣੇ ਆਪ ਨੂੰ ਮਹਾਰਾਜ ਕਹਿਲਾਉਣ ਦਾ ਇੱਛੁਕ ਸੀ, ਮਹਾਰਾਜ ਕਹਿਲਾਉਂਦਾ ਸੀ ਇਹ ਆਪਣੇ ਆਪ ਨੂੰ। ਨੈਕਸਟ ਹੈਗਾ ਚੰਦਰਗੁਪਤ ਪਹਿਲਾ, ਜਿਹਨੇ 320 ਤੋਂ ਲੈ ਕੇ 335 ਤੱਕ ਰਾਜ ਕੀਤਾ। ਤੇ ਨੈਕਸਟ ਜਿਹੜਾ ਇਹਨਾਂ ਦੇ ਵਿੱਚੋਂ ਸਭ ਤੋਂ ਫੇਮਸ ਹੋਏ ਨੇ ਰਾਜੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਨਾਮ ਹੈ, ਉਹ ਹੈਗੇ ਨੇ ਸਮੁੰਦਰਗੁਪਤ ਅਤੇ ਚੰਦਰਗੁਪਤ ਦੂਸਰਾ, ਜਿਨ੍ਹਾਂ ਦੇ ਬਾਰੇ ਆਪਾਂ ਨੇ ਡਿਟੇਲ ਦੇ ਵਿੱਚ ਰੀਡ ਕਰਨਾ ਹੈ। ਆਪਣੇ ਸਿਲੇਬਸ ਦੇ ਵਿੱਚ ਸਿਰਫ ਆਪਾਂ ਨੇ ਦੱਸਣਾ ਇਸ ਲੈਸਨ ਦੇ ਵਿੱਚੋਂ ਇਹਦੀ ਸਥਾਪਨਾ ਵੀ ਕਿਵੇਂ ਹੋਈ ਇਹਦੀ ਸਥਾਪਨਾ। ਉਸ ਤੋਂ ਬਾਅਦ ਸਮੁੰਦਰ ਗੁਪਤ ਬਾਰੇ ਆਪਾਂ ਨੇ ਡਿਟੇਲ ਦੇ ਵਿੱਚ ਪੜ੍ਹਨਾ। ਸਮੁੰਦਰ ਗੁਪਤ ਤੋਂ ਬਾਅਦ ਚੰਦਰਗੁਪਤ ਦੂਸਰੇ ਬਾਰੇ ਆਪਾਂ ਨੇ ਡਿਟੇਲ ਦੇ ਵਿੱਚ ਪੜ੍ਹਨਾ ਤੇ ਗੁਪਤ ਸਾਮਰਾਜ ਦੇ ਖਤਮ ਹੋਣ ਦੇ ਕਿਹੜੇ-ਕਿਹੜੇ ਕਾਰਨ ਨੇ, ਇਹ ਆਪਾਂ ਨੇ ਡਿਟੇਲ ਦੇ ਵਿੱਚ ਪੜ੍ਹਨਾ ਹੈਗਾ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਸਮੁੰਦਰਗੁਪਤ ਦੀ। ਸਮੁੰਦਰਗੁਪਤ ਸੀ ਜਿਹੜਾ, ਉਸਨੇ 335 ਈਸਵੀ ਤੋਂ ਲੈ ਕੇ 375 ਈਸਵੀ ਤੱਕ ਸੀ ਜਿਹੜਾ ਗੁਪਤ ਸਾਮਰਾਜ ਦੀ ਸੀ ਬਾਗਡੋਰ ਸਾਂਭੀ ਸੀਗੀ। ਚੰਦਰਗੁਪਤ ਜਿਹੜਾ ਪਹਿਲਾ ਸੀ, ਉਹਦੀ ਮੌਤ ਤੋਂ ਪਿੱਛੋਂ 335 ਈਸਵੀ ਦੇ ਵਿੱਚ ਜਿਹੜਾ ਉਹਦਾ ਪੁੱਤਰ ਸੀਗਾ ਸਮੁੰਦਰਗੁਪਤ, ਉਹ ਰਾਜਗੱਦੀ ਤੇ ਬੈਠਿਆ ਸੀ। ਕਹਿੰਦੇ ਕਿਹਾ ਜਾਂਦਾ ਕਿ ਜਿਹੜਾ ਇਹ ਚੰਦਰਗੁਪਤ ਸੀ, ਜਿਹੜਾ ਪਹਿਲਾਂ ਚੰਦਰਗੁਪਤ ਸੀ, ਨੇ ਸਮੁੰਦਰਗੁਪਤ ਦੇ ਗੁਣਾਂ ਤੇ ਯੋਗਤਾ ਤੋਂ ਖੁਸ਼ ਹੋ ਕੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਹੀ ਆਪਣਾ ਉੱਤਰਾਧਿਕਾਰੀ ਨਿਯੁਕਤ ਕਰਤਾ ਸੀ। ਭਾਵ ਕਿ ਚੰਦਰਗੁਪਤ ਪਹਿਲੇ ਦੀ ਮੌਤ ਪਿੱਛੋਂ ਨਹੀਂ ਸੀ ਇਹ ਰਾਜਾ ਬਣਿਆ, ਸਗੋਂ ਚੰਦਰਗੁਪਤ ਨੇ ਆਪਣੇ ਬੇਟੇ ਦੇ ਗੁਣ ਦੇਖ ਕੇ ਵੀ ਹਾਂ, ਇਹ ਇੱਕ ਵਧੀਆ ਰਾਜਾ ਬਣ ਸਕਦਾ, ਆਪਣੇ ਜਿਉਂਦੇ ਜੀ ਹੀ ਜਿਹੜਾ ਸੀ ਇਸ ਨੂੰ ਰਾਜਾ ਸੀ ਜਿਹੜਾ ਬਣਾ ਦਿੱਤਾ ਸੀ। ਨੈਕਸਟ ਬੇਟੇ ਇਹਦਾ ਕੁਐਸਚਨ ਆਉਂਦਾ ਹੈ ਸਮੁੰਦਰਗੁਪਤ ਦੀਆਂ ਜਿੱਤਾਂ, ਕਿ ਉਹਨੇ ਆਪਣੀ ਲਾਈਫ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿੱਤਾਂ ਸੀ ਜਿਹੜੀਆਂ ਪ੍ਰਾਪਤ ਕੀਤੀਆਂ। ਜਿਹੜਾ ਸਮੁੰਦਰਗੁਪਤ ਹੈ, ਉਹਨੂੰ ਬਹੁਤ ਮਹਾਨ ਜੇਤੂ ਸੀਗਾ। ਜਦੋਂ ਉਹ 335 ਈਸਵੀ ਵਿੱਚ ਰਾਜਗੱਦੀ ਉੱਤੇ ਬੈਠਾ ਸੀ, ਉਸ ਸਮੇਂ ਜਿਹੜਾ ਇੰਡੀਆ ਸੀ ਉਹਦੇ ਕਈ ਛੋਟੇ-ਛੋਟੇ ਰਾਜ ਸੀਗੇ, ਬਟ ਬਾਅਦ ਦੇ ਵਿੱਚ ਇਹਨੇ ਸੀ ਕਈ ਜਿੱਤਾਂ ਪ੍ਰਾਪਤ ਕੀਤੀਆਂ ਤੇ ਇੱਕ ਜਿਹੜਾ ਆਪਣੇ ਸਾਮਰਾਜ ਨੂੰ ਸੀ ਬਹੁਤ ਅੱਗੇ ਜਿਹੜਾ ਇਹਨੇ ਵਧਾਇਆ। ਜਿਵੇਂ ਇਹਦੀ ਊੜਾ ਭਾਗ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਕਹਿੰਦੇ ਆਰੀਆਵਰਤ ਜਾਂ ਉੱਤਰੀ ਭਾਰਤ ਦੀ ਜਿੱਤ, ਜਿਹੜਾ ਭਾਰਤ ਦੇ ਇੰਡੀਆ ਦੇ ਉੱਤਰ ਵਾਲੀ ਸਾਈਡ ਹੈ, ਨਾਰਥ ਵਾਲੀ ਸਾਈਡ, ਇਹਨੇ ਕਿਹੜੀਆਂ-ਕਿਹੜੀਆਂ ਜਿੱਤਾਂ ਸੀ ਜਿਹੜੀਆਂ ਪ੍ਰਾਪਤ ਕੀਤੀਆਂ ਸੀ। ਫਸਟ ਹੈਗਾ ਉੱਤਰੀ ਭਾਰਤ ਦੀ ਪਹਿਲੀ ਮੁਹਿੰਮ, ਜਿਹੜੀ ਇਹਨੇ ਉੱਤਰੀ ਭਾਰਤ ਦੇ ਵਿੱਚ ਪਹਿਲੀ ਜਿਹੜੀ ਸੀਗੀ ਜਿੱਤ ਪ੍ਰਾਪਤ ਕੀਤੀ ਸੀ। ਇਹ ਬੇਟੇ ਜਸਟ ਰੀਡ ਕਰਨ ਵਾਲੇ ਪੁਆਇੰਟ ਨੇ, ਤੁਸੀਂ ਰੀਡ ਕਰ ਲਿਓ, ਠੀਕ ਹੈ। ਉਸ ਤੋਂ ਬਾਅਦ ਇਹ ਆ ਗਈਆਂ ਇਹਦੀਆਂ ਨਾਰਥ ਸਾਈਡ ਦੀਆਂ ਜਿੱਤਾਂ, ਉੱਤਰੀ ਭਾਰਤ ਦੀਆਂ ਜਿੱਤਾਂ। ਤੇ ਨੈਕਸਟ ਆ ਗਈਆਂ ਇਹਦੀਆਂ ਦੱਖਣੀ ਭਾਰਤ ਦੀਆਂ ਜਿੱਤਾਂ ਕਿਹੜੀਆਂ-ਕਿਹੜੀਆਂ ਸੀਗੀਆਂ। ਜਿਵੇਂ ਇਹਨੇ 12 ਰਾਜਿਆਂ ਨੂੰ ਹਰਾਇਆ ਸੀ, 12 ਰਾਜਿਆਂ ਦੀ ਹਾਰ ਹੋ ਗਈ। ਜਸਟ ਰੀਡ ਕਰਨ ਵਾਲੇ ਨੇ, ਤੁਸੀਂ ਸਿਰਫ ਰੀਡ ਕਰ ਲਿਓ।
ਜਿਵੇਂ ਸਰਹੱਦੀ ਜਿਹੜੇ ਇਲਾਕੇ ਸੀਗੇ, ਜਿਹੜੇ ਸਰਹੱਦ ਦੀ ਸਾਈਡ ਇਲਾਕੇ ਸੀ, ਉਹ ਵੀ ਇਹਨੇ ਆਪਣੇ ਅਧੀਨ ਕਰ ਲਏ ਸੀ, ਭਾਵ ਕਿ ਉਹਨਾਂ ਨੂੰ ਵੀ ਆਪਣੇ ਜਿਹੜਾ ਇਹਨੇ ਜਿੱਤ ਲਿਆ ਸੀ ਉਹ ਇਲਾਕਿਆਂ ਨੂੰ। ਨੈਕਸਟ ਹੈਗਾ ਜਿਹੜੇ ਕਬੀਲਿਆਂ ਦਾ ਦਮਨ। ਦਮਨ ਹੁੰਦਾ ਬੇਟੇ ਕਬੀਲਿਆਂ ਦੀ ਹਾਰ। ਦਮਨ ਮੀਨਜ਼ ਆਪਾਂ ਹਾਰ ਕਹਿ ਸਕਦੇ ਹਾਂ। ਜਿਹੜੇ ਜੰਗਲਾਂ ਦੇ ਵਿੱਚ ਲੋਕ ਰਹਿੰਦੇ ਸੀ, ਭਾਵ ਕਿ ਜਿਹੜੇ ਜੰਗਲਾਂ ਦੇ ਵਿੱਚ ਕਬੀਲੇ ਰਹਿੰਦੇ ਸੀਗੇ, ਉਹਨਾਂ ਲੋਕਾਂ ਦਾ ਵੀ ਇਹਨੇ ਨਾਸ਼ ਕੀਤਾ, ਠੀਕ ਹੈ। ਉਹਨਾਂ ਲੋਕਾਂ 'ਤੇ ਵੀ ਇਹਨੇ ਜਿੱਤ ਪ੍ਰਾਪਤ ਕੀਤੀ। ਇਹ ਜਿਹੜੇ ਕਬੀਲੇ ਸੀ, ਜਾਂ ਤਾਂ ਇੱਕ ਤਾਂ ਇਹ ਮੱਧ ਇੰਡੀਆ ਦੇ ਵਿੱਚ ਰਹਿੰਦੇ ਸੀ ਅਤੇ ਇਹ ਜਿਹੜੇ ਉੜੀਸਾ ਦੇ ਜੰਗਲ ਨੇ, ਉੱਥੇ ਇਹ ਰਹਿੰਦੇ ਸੀ। ਇਹ ਕੀ ਸੀਗੇ? ਇਹ ਇੰਡੀਆ ਦਾ ਮਾਹੌਲ ਖਰਾਬ ਕਰਦੇ ਸੀ। ਇਹ ਮਤਲਬ ਕਿ ਇੱਕ ਜਿਹੜੀ ਸ਼ਾਂਤੀ ਪੂਰਵਕ ਇੰਡੀਆ ਦਾ ਮਾਹੌਲ ਸੀ, ਉਹਨੂੰ ਇਹ ਖਰਾਬ ਕਰਦੇ ਹੁੰਦੇ ਸੀ। ਸਮੁੰਦਰ ਗੁਪਤ ਨੇ ਇਹਨਾਂ ਜਾਤੀਆਂ ਦੀ ਸ਼ਕਤੀ ਨੂੰ ਲਿਤਾੜ ਦਿੱਤਾ, ਭਾਵ ਕਿ ਜੰਗਲੀ ਕਬੀਲਿਆਂ ਨੂੰ ਇਹਨੇ ਖਤਮ ਕਰ ਦਿੱਤਾ ਅਤੇ ਇਸ ਤਰ੍ਹਾਂ ਉੱਤਰੀ ਭਾਰਤ ਅਤੇ ਦੱਖਣੀ ਭਾਰਤ ਦੇ ਰਾਹਾਂ ਵਿੱਚ ਇਹ ਇੱਕ ਬਹੁਤ ਵੱਡੀ ਰੁਕਾਵਟ ਸੀ, ਜਿਹੜੀ ਇਹਨੇ ਦੂਰ ਕਰਤੀ ਸੀ। ਇਸ ਦੇ ਦੋਹਾਂ ਭਾਗਾਂ ਦਾ ਮੇਲ ਜੋਲ ਵਧਾ ਦਿੱਤਾ। ਇੰਡੀਆ ਦੇ ਉੱਤਰ ਵਾਲੀ ਸਾਈਡ ਅਤੇ ਦੱਖਣ ਵਾਲੀ ਸਾਈਡ ਦੇ ਇਹ ਵਿਚਕਾਰ ਸੀਗੇ ਇਹ ਜਿਹੜੇ ਕਬੀਲੇ ਸੀ। ਜਦੋਂ ਇਹਨੇ ਇਹਨਾਂ ਕਬੀਲਿਆਂ ਨੂੰ ਹਰਾਤਾ, ਨਾਸ਼ ਕਰਤਾ ਇਹਨਾਂ ਦਾ, ਤਾਂ ਉੱਤਰੀ ਭਾਰਤ ਅਤੇ ਦੱਖਣੀ ਭਾਰਤ ਦਾ ਆਪਸ ਦੇ ਵਿੱਚ ਬਹੁਤ ਮੇਲ ਵਧਿਆ। ਨੈਕਸਟ ਹੈਗਾ ਵਿਦੇਸ਼ੀ ਸ਼ਕਤੀਆਂ ਨਾਲ ਸੰਬੰਧ। ਜਿਹੜੀਆਂ ਫੋਰਨ ਦੀਆਂ ਸੀਗੀਆਂ ਪਾਵਰਸ, ਜਿਹੜੇ ਫੋਰਨ ਲੋਕ ਸੀਗੇ, ਉਹਨਾਂ ਨਾਲ ਵੀ ਇਹਦੇ ਬਹੁਤ ਸੰਬੰਧ ਸੀਗੇ, ਕਿਉਂਕਿ ਇਹ ਬਹੁਤ ਜਿੱਤਾਂ ਪ੍ਰਾਪਤ ਕਰਦਾ ਜਾ ਰਿਹਾ ਸੀ, ਜਿਸ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀਗੀਆਂ ਜਿਹੜੇ ਵਿਦੇਸ਼ਾਂ ਦੇ ਫੋਰਨ ਕੰਟਰੀਜ਼ ਦੇ ਮੇਨ ਮੇਨ ਲੋਕ ਸੀ, ਉਹ ਇਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਸੀ ਅਤੇ ਇਸ ਦੇ ਨਾਲ ਸੀ ਜਿਹੜਾ ਉਹ ਦੋਸਤਾਨਾ ਸੰਬੰਧ ਰੱਖਣਾ ਪਸੰਦ ਕਰਦੇ ਸੀ, ਮਿੱਤਰਤਾਪੂਰਨ ਸੰਬੰਧ ਰੱਖਣਾ ਚਾਹੁੰਦੇ ਸੀ। ਨੈਕਸਟ ਪੁਆਇੰਟ ਹੈਗਾ ਬੇਟੇ ਅਸ਼ਵਮੇਧ ਯੱਗ। ਇਹ ਤੁਸੀਂ ਸ਼ਾਰਟ ਨੋਟ ਦੇ ਲਈ ਰੀਡ ਕਰਨੇ, ਇਹ ਸ਼ਾਰਟ ਕੁਐਸਚਨਾਂ ਦੇ ਵਿੱਚ ਆਉਂਦਾ ਹੁੰਦਾ ਕਿ ਅਸ਼ਵਮੇਧ ਯੱਗ ਕੀ ਹੈਗਾ। ਕੀ ਸੀਗਾ? ਸਮੁੰਦਰ ਗੁਪਤ ਨੇ ਜਦੋਂ ਬਹੁਤ ਸਾਰੀਆਂ ਜਿੱਤਾਂ ਪ੍ਰਾਪਤ ਕਰ ਲਈਆਂ ਸੀ ਅਤੇ ਉਹਨੇ ਜਿਹੜੀ ਆਪਣਾ ਸਾਮਰਾਜ ਸੀਗਾ, ਉਹ ਬਹੁਤ ਉਹਨੇ ਅੱਗੇ ਵਧਾ ਲਿਆ ਸੀ। ਇੱਕ ਮਹਾਨ ਜੇਤੂ ਬਣਨ ਤੋਂ ਬਾਅਦ ਉਹਨੇ ਸਾਰੇ ਹਿੰਦੂ ਰਾਜਿਆਂ ਦੀ ਤਰ੍ਹਾਂ ਇੱਕ ਜੱਗ ਕੀਤਾ ਸੀਗਾ। ਜੱਗ ਮਤਲਬ ਤੁਸੀਂ ਸਮਝ ਸਕਦੇ ਹੋ, ਇੱਕ ਜੱਗ ਕੀਤਾ ਸੀ ਜਿਹਨੂੰ ਅਸ਼ਵਮੇਧ ਜੱਗ ਕਿਹਾ ਜਾਂਦਾ ਸੀ। ਇਸ ਜੱਗ ਕਰਨ ਦੇ ਸਮੇਂ ਸੀ ਜਿਹੜਾ ਉਹਨੇ ਸੋਨੇ ਦੇ ਸਿੱਕੇ ਚਾਲੂ ਕੀਤੇ ਸੀ ਅਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੀ ਜਿਹੜੇ ਉਹਨੇ ਉਹ ਕੋਇਨ ਸੀਗੇ, ਉਹ ਸਿੱਕੇ ਸੀ ਜਿਹੜੇ ਬ੍ਰਾਹਮਣਾਂ ਦੇ ਵਿੱਚ ਵੰਡੇ ਸੀਗੇ। ਇਹਨਾਂ ਸਿੱਕਿਆਂ ਦੇ ਇੱਕ ਪਾਸੇ ਜੱਗ ਦੇ ਘੋੜੇ ਦੀ ਮੂਰਤ ਬਣਾਈ ਗਈ ਸੀ ਅਤੇ ਦੂਸਰੇ ਪਾਸੇ ਸੀ ਜਿਹੜਾ ਅਸ਼ਵਮੇਧ ਪਰਾਕਰਮ ਦੀ ਜਿਹੜੀ ਉਪਾਧੀ ਮਤਲਬ ਕਿ ਲਿਖੀ ਗਈ ਸੀ ਕਹਿ ਲਓ ਜਾਂ ਅੰਕਿਤ ਕੀਤੀ ਗਈ ਸੀ। ਇਹ ਜੱਗ ਸੀ ਜਿਹੜਾ ਸਮੁੰਦਰ ਗੁਪਤ ਨੇ ਆਪਣੀਆਂ ਸਾਰੀਆਂ ਜਿੱਤਾਂ ਮਗਰੋਂ ਆਪਣੇ ਸ਼ਾਸਨ ਕਾਲ ਦੇ ਜਿਹੜੇ ਅਖੀਰਲੇ ਵਰ੍ਹੇ ਸੀਗੇ, ਉਹਨਾਂ ਦੇ ਵਿੱਚ ਤੇ ਸੀ ਜਿਹੜਾ ਇਹ ਉਹਨੇ ਕੀਤਾ ਸੀਗਾ। ਨੈਕਸਟ ਹੈਗਾ ਸਾਮਰਾਜ ਦਾ ਵਿਸਥਾਰ।
ਐਕਸਟੈਂਸ਼ਨ ਆਫ ਇੰਪਾਇਰ, ਭਾਵ ਕਿ ਸਮੁੰਦਰਗੁਪਤ ਨੇ ਸੀ ਜਿਹੜਾ ਇੱਕ ਵਿਸ਼ਾਲ ਸਾਮਰਾਜ ਦੀ ਸਥਾਪਨਾ ਕੀਤੀ ਸੀ। ਉਹਦਾ ਜਿਹੜਾ ਸਾਮਰਾਜ ਸੀਗਾ, ਉਹ ਹਿਮਾਲਿਆ ਤੋਂ ਲੈ ਕੇ ਦੱਖਣ ਵਿੱਚ ਨਰਮਦਾ ਨਦੀ ਤੱਕ ਅਤੇ ਪੂਰਬ ਵਿੱਚ ਬੰਗ ਬੰਗਾਲ ਤੋਂ ਲੈ ਕੇ ਪੱਛਮ ਵਿੱਚ, ਭਾਵ ਕਿ ਚਾਰੇ ਦਿਸ਼ਾਵਾਂ ਦੇ ਵਿੱਚ ਜਿਹੜਾ ਉਸ ਦਾ ਜਿਹੜਾ ਸਾਮਰਾਜ ਸੀ, ਉਹ ਫੈਲਿਆ ਹੋਇਆ ਸੀਗਾ। ਚਾਰੇ ਦਿਸ਼ਾਵਾਂ ਦੇ ਜਿੰਨੇ ਵੀ ਇਲਾਕੇ ਸੀ, ਸਾਰਿਆਂ 'ਤੇ ਉਹਦਾ ਰਾਜ ਹੋ ਗਿਆ ਸੀਗਾ। ਇਹ ਸੀ ਉਹਦੀਆਂ ਜਿੱਤਾਂ। ਨੈਕਸਟ ਹੈਗਾ ਸਮੁੰਦਰਗੁਪਤ ਭਾਰਤੀ ਨੈਪੋਲੀਅਨ ਦੇ ਰੂਪ ਵਿੱਚ। ਸਮੁੰਦਰਗੁਪਤ ਨੂੰ ਕਹਿੰਦੇ ਭਾਰਤ ਦਾ ਨੈਪੋਲੀਅਨ ਦਾ ਨਾਂ ਦਿੱਤਾ ਗਿਆ, ਕਿਉਂਕਿ ਉਹ ਇੱਕ ਮਹਾਨ ਸੀਗਾ ਜਿਹੜਾ ਉਹ ਜਿੱਤਣ ਵਾਲਾ ਸੀ। ਉਹਨੇ ਬਹੁਤ ਸਾਰੀਆਂ ਜਿੱਤਾਂ ਪ੍ਰਾਪਤ ਕੀਤੀਆਂ ਸੀ। ਜਿਵੇਂ ਜਿਹੜਾ ਨੈਪੋਲੀਅਨ ਸੀ, ਉਹ ਫਰਾਂਸ ਦਾ ਇੱਕ ਮਹਾਨ ਯੋਧਾ ਸੀਗਾ, ਇਸੇ ਤਰ੍ਹਾਂ ਜਿਹੜਾ ਸਮੁੰਦਰਗੁਪਤ ਸੀ, ਉਹਨੂੰ ਇੰਡੀਆ ਦਾ ਇੱਕ ਮਹਾਨ ਯੋਧਾ ਸਮਝਿਆ ਜਾਂਦਾ। ਇਹਨੂੰ ਭਾਰਤ ਦਾ ਨੈਪੋਲੀਅਨ ਕਿਹਾ ਜਾਂਦਾ ਹੈ, ਕਿਉਂਕਿ ਉਹ ਨੈਪੋਲੀਅਨ ਦੇ ਵਾਂਗ ਸਮੁੰਦਰਗੁਪਤ ਵੀ ਸੀ ਜਿਹੜਾ ਇੱਕ ਮਹਾਨ ਯੋਧਾ ਸੀ ਤੇ ਇੱਕ ਮਹਾਨ ਜੇਤੂ ਸੀ। ਇਸ ਨੇ ਉੱਤਰੀ ਭਾਰਤ ਦੇ ਨੌ ਰਾਜਿਆਂ ਨੂੰ ਹਰਾਇਆ ਸੀ ਤੇ ਉਹਨਾਂ ਦੇ ਰਾਜਾਂ ਦੇ ਉੱਪਰ ਆਪਣੇ ਉਹਨਾਂ ਦੇ ਰਾਜਾਂ ਨੂੰ ਸੀ ਜਿਹੜਾ ਆਪਣੇ ਸਾਮਰਾਜ ਦੇ ਵਿੱਚ ਇਹਨੇ ਮਿਲਾਇਆ ਸੀਗਾ। ਨੈਕਸਟ ਹੈਗਾ ਸਮੁੰਦਰਗੁਪਤ ਦੀਆਂ ਹੋਰ ਉਪਲਬਧੀਆਂ, ਜਿਹੜੇ ਇਹਨੇ ਹੋਰ ਕਿਹੜੇ-ਕਿਹੜੇ ਕੰਮ ਕੀਤੇ ਸੀ, ਭਾਵ ਕਿ ਇਹਦੇ ਹੋਰ ਕਿਹੜੇ-ਕਿਹੜੇ ਕੰਮ ਸੀ ਜਿਹੜੇ ਸ਼ਲਾਘਾਯੋਗ ਸੀਗੇ। ਜਿਵੇਂ ਇਹਨੇ ਸਾਹਿਤ ਦੇ ਖੇਤਰ ਵਿੱਚ, ਭਾਵ ਕਿ ਇਹਨੇ in the field of literature, ਇਹਨੇ ਲਿਟਰੇਚਰ ਦੇ ਵਿੱਚ ਕੀ ਕੀ ਆਪਣਾ ਯੋਗਦਾਨ ਪਾਇਆ। ਇਹ ਇੱਕ ਮਹਾਨ ਕਵੀ ਸੀਗਾ, ਕਵਿਤਾਵਾਂ ਇਹਨੇ ਬਹੁਤ ਸਾਰੀਆਂ ਲਿਖੀਆਂ, ਇਹ ਵੀ ਇਹਦਾ ਇੱਕ ਯੋਗਦਾਨ ਸੀ। ਸਮੁੰਦਰਗੁਪਤ ਦੇ ਦਰਬਾਰ ਦੇ ਵਿਦਵਾਨ, ਇਹਦੇ ਦਰਬਾਰ ਦੇ ਵਿੱਚ ਸੀ ਜਿਹੜੇ ਇਹਨੇ ਬਹੁਤ ਜ਼ਿਆਦਾ ਸੀ ਜਿਹੜੇ ਵਿਦਵਾਨ ਰੱਖੇ ਹੋਏ ਸੀ। ਨੈਕਸਟ ਹੈਗਾ in the field of art, ਕਲਾ ਦੇ ਖੇਤਰ ਵਿੱਚ ਇਹਨੇ ਕੀ ਕੀ ਯੋਗਦਾਨ ਪਾਇਆ। ਜਿਵੇਂ ਸੰਗੀਤ ਕਲਾ ਦਾ ਇਹ ਬਹੁਤ ਪ੍ਰੇਮੀ ਸੀਗਾ, ਠੀਕ ਹੈ ਜੀ। ਸੰਗੀਤ ਕਲਾ ਹੁੰਦਾ ਹੈਗਾ ਮਿਊਜ਼ਿਕ। ਨੈਕਸਟ ਹੈਗਾ ਮੁਦਰਾ ਕਲਾ ਜੀ, ਜਿਹਨੂੰ ਆਪਾਂ ਸਿੱਕਿਆਂ ਦੀ ਕਲਾ ਕਹਿ ਸਕਦੇ ਹਾਂ। ਇਹਨੇ ਆਪਣੇ ਰਾਜਕਾਲ ਦੇ ਵਿੱਚ ਕਈ ਸਿੱਕੇ ਚਲਾਏ, ਕਈ ਕੁਆਇਨ ਚਲਾਏ, ਜਿਵੇਂ ਇਹਨੇ ਸੋਨੇ ਦੇ ਸਿੱਕੇ ਆਪਾਂ ਪਿੱਛੇ ਪੜ੍ਹਿਆ ਸੀ, ਇਹਨੇ ਚਲਾਏ ਸੀਗੇ। ਨੈਕਸਟ ਹੈਗਾ in the field of religion, ਧਰਮ ਦੇ ਖੇਤਰ ਵਿੱਚ ਇਹਨੇ ਕੀ ਕੀ ਕੰਮ ਕੀਤਾ। ਹਿੰਦੂ ਧਰਮ ਵਿੱਚ ਦ੍ਰਿੜ ਵਿਸ਼ਵਾਸ, ਇਹ ਹਿੰਦੂ ਧਰਮ ਦੇ ਵਿੱਚ ਬਹੁਤ ਵਿਸ਼ਵਾਸ ਰੱਖਦਾ ਸੀਗਾ। ਨੈਕਸਟ ਹੈਗਾ ਇਹਦੇ ਵਿੱਚ ਧਾਰਮਿਕ ਸਹਿਣਸ਼ੀਲਤਾ। ਧਾਰਮਿਕ ਸਹਿਣਸ਼ੀਲਤਾ ਦਾ ਮਤਲਬ ਹੁੰਦਾ ਬੇਟੇ ਕਿ ਭਾਵੇਂ ਇਹ ਆਪ ਕੱਟੜ ਹਿੰਦੂ ਸੀਗਾ, ਪਰ ਫਿਰ ਵੀ ਇਹ ਦੂਜੇ ਧਰਮਾਂ ਤੋਂ ਨਫ਼ਰਤ ਨਹੀਂ ਕਰਦਾ ਸੀਗਾ। ਇਹਦੇ ਵਿੱਚ ਧਾਰਮਿਕ ਸਹਿਣਸ਼ੀਲਤਾ ਬਹੁਤ ਜ਼ਿਆਦਾ ਸੀਗੀ। ਇਹ ਸਾਰੇ ਧਰਮਾਂ ਨੂੰ ਸੀ ਜਿਹੜਾ ਸਨਮਾਨ ਦਿੰਦਾ ਸੀ। ਸੋ ਇਹ ਸੀਗਾ ਸਮੁੰਦਰਗੁਪਤ ਬਾਰੇ ਤੇ ਗੁਪਤ ਸਾਮਰਾਜ ਦੀ ਸਥਾਪਨਾ ਬਾਰੇ ਅੱਜ ਆਪਾਂ ਰੀਡ ਕੀਤਾ। ਨੈਕਸਟ ਲੈਕਚਰ ਦੇ ਵਿੱਚ ਆਪਾਂ ਗੱਲ ਕਰਾਂਗੇ ਚੰਦਰਗੁਪਤ ਦੂਸਰੇ ਬਾਰੇ, ਆਪਾਂ ਨੈਕਸਟ ਲੈਕਚਰ ਦੇ ਵਿੱਚ ਰੀਡ ਕਰਾਂਗੇ।